ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਇੱਕ ਵਾਰ ਫਿਰ ਤੁਹਾਡੇ ਨਾਲ ਹਾਜ਼ਰ ਹਾਂ ਵੱਡੀ ਅਪਡੇਟ ਦੇ ਨਾਲ। ਦੱਸੀ ਕਿ ਬੀਤੇ ਦਿਨ T20 ਵਿਸ਼ਵ ਕੱਪ 2024 ਦੇ ਵਿੱਚ ਭਾਰਤ ਤੇ australia 'ਚ ਮੈਚ ਖੇਡਿਆ ਗਿਆ ਸੀ। ਦੱਸੀ ਕਿ semifinal ਦੀ ਟੱਕਰ ਸੀ। ਇੱਥੋਂ ਤੱਕ ਕਿ australia ਨੇ ਟਾਸ ਜਿੱਤਿਆ ਤੇ ਗੇਂਦਬਾਜ਼ੀ ਦਾ ਫੈਸਲਾ ਲਿਆ, ਜਿਹਦੇ ਵਿੱਚ india ਨੇ ਬੱਲੇਬਾਜ਼ੀ ਕਰਦੇ ਹੋਏ 205 ਦੌੜਾਂ ਬਣਾਈਆਂ ਸੀ। ਦੱਸ ਦਈਏ ਕਿ ਭਾਰਤ ਨੇ australia ਨੂੰ 24 ਦੌੜਾਂ ਦੇ ਨਾਲ ਹਰਾਇਆ ਤੇ semifinal ਦੇ ਵਿੱਚ ਆਪਣੀ ਹੈ ਜਿਹੜੀ ਜਗ੍ਹਾ ਬਣਾ ਲਈ ਹੈ। ਤਾਂ ਬਿਲਕੁਲ ਭਾਰਤੀ cricket ਟੀਮ ਨੇ T20 ਵਿਸ਼ਵ ਕੱਪ 2024 ਦੇ ਵਿੱਚ ਆਪਣੀ ਜਿੱਤ ਦਾ ਸਿਲਸਿਲਾ ਜਾਰੀ ਰੱਖਿਆ ਤੇ ਸੁਪਰ 8 ਮੈਚ ਵਿੱਚ australia ਨੂੰ 24 ਦੌੜਾਂ ਦੇ ਨਾਲ ਹਰਾਇਆ। ਇਸ ਦੇ ਨਾਲ ਹੀ ਟੀਮ india ਨੇ semifinal 'ਚ ਆਪਣੀ ਜਗ੍ਹਾ ਹੈ ਜਿਹੜੀ ਉਹ ਪੱਕੀ ਕਰ ਲਈ ਹੈ। ਦੱਸ ਦਈਏ ਕਿ ਰੋਹਿਤ ਸ਼ਰਮਾ ਦੀ ਤੂਫਾਨੀ ਪਾਰੀ ਦੇ ਦਮ ਤੇ ਭਾਰਤ ਨੇ ਪੂਰਾ ਓਵਰ ਖੇਡਣ ਤੋਂ ਬਾਅਦ 5 ਵਿਕਟਾਂ ਗੁਆ ਕੇ 205 ਦੌੜਾਂ ਬਣਾਈਆਂ। ਇਸ ਤੋਂ ਇਲਾਵਾ australia ਨੇ 20 ਓਵਰਾਂ ਦੇ ਵਿੱਚ 7 ਵਿਕਟਾਂ ਗੁਆ ਕੇ ਕੇਵਲ 181 ਦੌੜਾਂ ਹੀ ਬਣਾ ਸਕੇ। ਜੀ ਹਾਂ, ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਭਾਰਤ ਨੇ australia ਨੂੰ 24 ਦੌੜਾਂ ਦੇ ਨਾਲ ਹਰਾਇਆ ਤੇ semifinal ਦੇ ਵਿੱਚ ਆਪਣੀ ਜਗ੍ਹਾ ਬਣਾਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਇੱਕ ਵਾਰ ਫਿਰ ਤੁਹਾਡੇ ਨਾਲ ਹਾਜ਼ਰ ਹਾਂ ਵੱਡੀ ਅਪਡੇਟ ਦੇ ਨਾਲ। ਦੱਸੀ ਕਿ ਬੀਤੇ ਦਿਨ T20 ਵਿਸ਼ਵ ਕੱਪ 2024 ਦੇ ਵਿੱਚ ਭਾਰਤ ਤੇ australia 'ਚ ਮੈਚ ਖੇਡਿਆ ਗਿਆ ਸੀ। ਦੱਸੀ ਕਿ semifinal ਦੀ ਟੱਕਰ ਸੀ। ਇੱਥੋਂ ਤੱਕ ਕਿ australia ਨੇ ਟਾਸ ਜਿੱਤਿਆ ਤੇ ਗੇਂਦਬਾਜ਼ੀ ਦਾ ਫੈਸਲਾ ਲਿਆ, ਜਿਹਦੇ ਵਿੱਚ india ਨੇ ਬੱਲੇਬਾਜ਼ੀ ਕਰਦੇ ਹੋਏ 205 ਦੌੜਾਂ ਬਣਾਈਆਂ ਸੀ। ਦੱਸ ਦਈਏ ਕਿ ਭਾਰਤ ਨੇ australia ਨੂੰ 24 ਦੌੜਾਂ ਦੇ ਨਾਲ ਹਰਾਇਆ ਤੇ semifinal ਦੇ ਵਿੱਚ ਆਪਣੀ ਹੈ ਜਿਹੜੀ ਜਗ੍ਹਾ ਬਣਾ ਲਈ ਹੈ। ਤਾਂ ਬਿਲਕੁਲ ਭਾਰਤੀ cricket ਟੀਮ ਨੇ T20 ਵਿਸ਼ਵ ਕੱਪ 2024 ਦੇ ਵਿੱਚ ਆਪਣੀ ਜਿੱਤ ਦਾ ਸਿਲਸਿਲਾ ਜਾਰੀ ਰੱਖਿਆ ਤੇ ਸੁਪਰ 8 ਮੈਚ ਵਿੱਚ australia ਨੂੰ 24 ਦੌੜਾਂ ਦੇ ਨਾਲ ਹਰਾਇਆ। ਇਸ ਦੇ ਨਾਲ ਹੀ ਟੀਮ india ਨੇ semifinal 'ਚ ਆਪਣੀ ਜਗ੍ਹਾ ਹੈ ਜਿਹੜੀ ਉਹ ਪੱਕੀ ਕਰ ਲਈ ਹੈ। ਦੱਸ ਦਈਏ ਕਿ ਰੋਹਿਤ ਸ਼ਰਮਾ ਦੀ ਤੂਫਾਨੀ ਪਾਰੀ ਦੇ ਦਮ ਤੇ ਭਾਰਤ ਨੇ ਪੂਰਾ ਓਵਰ ਖੇਡਣ ਤੋਂ ਬਾਅਦ 5 ਵਿਕਟਾਂ ਗੁਆ ਕੇ 205 ਦੌੜਾਂ ਬਣਾਈਆਂ। ਇਸ ਤੋਂ ਇਲਾਵਾ australia ਨੇ 20 ਓਵਰਾਂ ਦੇ ਵਿੱਚ 7 ਵਿਕਟਾਂ ਗੁਆ ਕੇ ਕੇਵਲ 181 ਦੌੜਾਂ ਹੀ ਬਣਾ ਸਕੇ। ਜੀ ਹਾਂ, ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਭਾਰਤ ਨੇ australia ਨੂੰ 24 ਦੌੜਾਂ ਦੇ ਨਾਲ ਹਰਾਇਆ ਤੇ semifinal ਦੇ ਵਿੱਚ ਆਪਣੀ ਜਗ੍ਹਾ ਬਣਾਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਇੱਕ ਵਾਰ ਫਿਰ ਤੁਹਾਡੇ ਨਾਲ ਹਾਜ਼ਰ ਹਾਂ ਵੱਡੀ ਅਪਡੇਟ ਦੇ ਨਾਲ। ਦੱਸੀ ਕਿ ਬੀਤੇ ਦਿਨ T20 ਵਿਸ਼ਵ ਕੱਪ 2024 ਦੇ ਵਿੱਚ ਭਾਰਤ ਤੇ australia 'ਚ ਮੈਚ ਖੇਡਿਆ ਗਿਆ ਸੀ। ਦੱਸੀ ਕਿ semifinal ਦੀ ਟੱਕਰ ਸੀ। ਇੱਥੋਂ ਤੱਕ ਕਿ australia ਨੇ ਟਾਸ ਜਿੱਤਿਆ ਤੇ ਗੇਂਦਬਾਜ਼ੀ ਦਾ ਫੈਸਲਾ ਲਿਆ, ਜਿਹਦੇ ਵਿੱਚ india ਨੇ ਬੱਲੇਬਾਜ਼ੀ ਕਰਦੇ ਹੋਏ 205 ਦੌੜਾਂ ਬਣਾਈਆਂ ਸੀ। ਦੱਸ ਦਈਏ ਕਿ ਭਾਰਤ ਨੇ australia ਨੂੰ 24 ਦੌੜਾਂ ਦੇ ਨਾਲ ਹਰਾਇਆ ਤੇ semifinal ਦੇ ਵਿੱਚ ਆਪਣੀ ਹੈ ਜਿਹੜੀ ਜਗ੍ਹਾ ਬਣਾ ਲਈ ਹੈ। ਤਾਂ ਬਿਲਕੁਲ ਭਾਰਤੀ cricket ਟੀਮ ਨੇ T20 ਵਿਸ਼ਵ ਕੱਪ 2024 ਦੇ ਵਿੱਚ ਆਪਣੀ ਜਿੱਤ ਦਾ ਸਿਲਸਿਲਾ ਜਾਰੀ ਰੱਖਿਆ ਤੇ ਸੁਪਰ 8 ਮੈਚ ਵਿੱਚ australia ਨੂੰ 24 ਦੌੜਾਂ ਦੇ ਨਾਲ ਹਰਾਇਆ। ਇਸ ਦੇ ਨਾਲ ਹੀ ਟੀਮ india ਨੇ semifinal 'ਚ ਆਪਣੀ ਜਗ੍ਹਾ ਹੈ ਜਿਹੜੀ ਉਹ ਪੱਕੀ ਕਰ ਲਈ ਹੈ। ਦੱਸ ਦਈਏ ਕਿ ਰੋਹਿਤ ਸ਼ਰਮਾ ਦੀ ਤੂਫਾਨੀ ਪਾਰੀ ਦੇ ਦਮ ਤੇ ਭਾਰਤ ਨੇ ਪੂਰਾ ਓਵਰ ਖੇਡਣ ਤੋਂ ਬਾਅਦ 5 ਵਿਕਟਾਂ ਗੁਆ ਕੇ 205 ਦੌੜਾਂ ਬਣਾਈਆਂ। ਇਸ ਤੋਂ ਇਲਾਵਾ australia ਨੇ 20 ਓਵਰਾਂ ਦੇ ਵਿੱਚ 7 ਵਿਕਟਾਂ ਗੁਆ ਕੇ ਕੇਵਲ 181 ਦੌੜਾਂ ਹੀ ਬਣਾ ਸਕੇ। ਜੀ ਹਾਂ, ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਭਾਰਤ ਨੇ australia ਨੂੰ 24 ਦੌੜਾਂ ਦੇ ਨਾਲ ਹਰਾਇਆ ਤੇ semifinal ਦੇ ਵਿੱਚ ਆਪਣੀ ਜਗ੍ਹਾ ਬਣਾਈ ਹੈ।